ਆ ਨਿੱਜੀ ਪਲੇਅਰਾਂ 'ਤੇ ਆਪਾਂ ਥੋੜ੍ਹੀ ਜਿਹੀ ਗੱਲ ਕਰ ਲਈਏ, ਨਿੱਜੀ ਜਿਹੜੇ ਵਪਾਰੀ ਨੇ ਉਹਨਾਂ 'ਤੇ ਗੱਲ ਕਰ ਲਈਏ, ਕਿਉਂਕਿ ਕਣਕ ਮੰਡੀਆਂ ਦੇ ਵਿੱਚ ਪਈ ਹੈ ਅਤੇ ਕਣਕ ਵਾਲੇ ਆਪਾਂ ਤਾਂ ਮਾਰਕੀਟ ਕਮੇਟੀ ਦੀ ਪਹਿਲਾਂ ਹੀ ਖਬਰ ਕਰ ਲਈ ਸੀਗੀ, ਕਰ ਰਹੇ ਸੀਗੇ, ਉਹਦੇ 'ਚ ਇੰਨਾ ਰੌਲਾ ਪੈ ਰਿਹਾ। ਅਤੇ ਮਿੰਟੂ ਜੀ, ਚੱਕ ਚਕਾ ਵਾਲਾ ਕੀ ਹਿਸਾਬ ਕਿਤਾਬ ਹੈ? ਸਰਕਾਰ ਚੱਕ ਰਹੀ ਹੈ ਜਾਂ ਫਿਰ ਨਿੱਜੀ ਜਿਹੜੇ ਵਪਾਰੀ ਆ ਉਹ ਚੱਕ ਰਹੇ ਆ? ਅਤੇ ਇੱਕ ਤਾਂ ਮੈਂ ਤਾਂ ਗੱਲ ਸੁਣੀ ਸੀ ਕਿ ਉਹ ਤਾਂ ਐਮ ਐਸ ਪੀ ਰੇਟ ਤੋਂ ਵੀ ਪੰਜ ਸੱਤ ਰੁਪਏ ਵੱਧ ਚੱਕ ਰਹੇ ਨੇ, ਇਹ ਵੀ ਗੱਲ ਹੈ ਕੋਈ?
ਦੇਖੋ, ਗੱਲ ਇਹ ਆ ਕਿ ਕੱਲ ਮੈਂ ਅਖਬਾਰ 'ਚ ਇੱਕ ਅੰਕੜਾ ਪੜ੍ਹਿਆ ਸੀਗਾ ਕਿ ਬਈ ਨੱਬੇ ਲੱਖ ਮੀਟ੍ਰਿਕ ਟਨ ਕਣਕ ਦੀ ਆਮਦ ਹੋਈ, ਯਾਨੀ ਖਰੀਦ ਹੋ ਗਈ,
ਜੀ। ਹੂੰ
ਤੇ ਉਹਦੇ ਵਿੱਚੋਂ ਲਾ ਲਓ ਕਿ ਹੁਣ ਤੱਕ ਤੀਜਾ ਕੋਈ ਹਿੱਸਾ ਤੀਹ ਬੱਤੀ ਲੱਖ ਮੀਟ੍ਰਿਕ ਟਨ ਜਿਹੜੀ ਸੀ ਉਹ ਚੁੱਕੀ ਵੀ ਗਈ ਹੈ।
ਹੂੰ ਜੀ।
ਇੱਕ ਸੌ ਪੱਚੀ ਦਾ ਟਾਰਗੇਟ ਆ, ਠੀਕ ਹੈ ਨਾ ਜੀ, ਇੱਕ ਸੌ ਪੱਚੀ ਦਾ ਟਾਰ ਹਾਂਜੀ, ਇੱਕ ਸੌ ਪੱਚੀ ਲੱਖ ਮੀਟ੍ਰਿਕ ਟਨ ਦਾ।
ਪੱਚੀ ਮੀਟ੍ਰਿਕ ਟਨ ਦਾ ਜੀ। ਹੂੰ
ਹੁਣ ਉਹਦੇ ਚੋਂ ਐਤਕੀ ਜਿਹੜਾ ਹੈਰਾਨ ਕਰਨ ਵਾਲਾ ਅੰਕੜਾ ਹੈ ਉਹ ਇਹ ਆ ਕਿ ਆਮ ਤੌਰ ਤੇ ਅਮੂਮਨ ਅਸੀਂ ਮੰਡੀਆਂ ਚੋਂ ਜੋ ਦੇਖਦੇ ਹਾਂ ਕਿ ਪ੍ਰਾਈਵੇਟ ਪਲੇਅਰ ਇੱਕ ਜਾਂ ਦੋ ਫੀਸਦ ਖਰੀਦ ਕਰਦਾ ਹੈ।
ਹੂੰ ਜੀ।
ਐਤਕੀ ਦੱਸਦੇ ਆ ਕਿ ਉਸਨੇ ਲਗਭਗ ਲਗਭਗ ਇਹ ਜੋ ਆਪਾਂ ਦੱਸ ਰਹੇ ਹਾਂ ਕਿ ਬਈ ਨੱਬੇ ਲੱਖ ਮੀਟ੍ਰਿਕ ਟਨ ਆਈ ਹੈ, ਤਾਂ ਉਸਨੇ ਸੱਤ ਲੱਖ ਮੀਟ੍ਰਿਕ ਟਨ ਖਰੀਦ ਕੀਤੀ ਹੈ, ਯਾਨੀ ਜੋ ਫੀਸਦ ਦੇ ਵਿੱਚ ਵੀ ਦੇਖੀਏ ਤਾਂ ਫਿਰ ਛੇ ਸੱਤ ਬਣ ਗਈ।
ਹੂੰ ਕਿਆ ਬਾਤ, ਬਣ ਗਈ ਬਿਲਕੁਲ।
ਠੀਕ ਹੈ ਜੀ, ਇਹ ਪਹਿਲਾ ਮੌਕਾ ਹੈ।
ਹੂੰ ਮਤਲਬ ਡਬਲ ਤੋਂ ਵੀ ਤੇ ਜ਼ਿਆਦਾ ਹੋ ਗਈ ਇਹ ਤੇ ਹੁਣ।
ਹਾਂਜੀ, ਆਮ ਦੋ ਮੰਨਿਆ ਜਾਂਦਾ ਕਿ ਦੋ ਕੁ ਪਰਸੈਂਟ ਜਿਹੜਾ ਹੈ ਨਾ, ਉਹਦੇ ਕਈ ਕਾਰਨ ਹੋ ਸਕਦੇ ਆ।
ਜੀ।
ਤੁਹਾਨੂੰ ਪਤਾ ਹੀ ਹੋਣਾ ਕਿ ਕਣਕ ਐਤਕੀ ਅਠੱਤੀ ਸੌ ਨੂੰ ਚਲੇ ਗਈ ਸੀ।
ਹੂੰ
ਰਸ਼ੀਆ ਯੂਕਰੇਨ ਦੀ ਜੰਗ ਦਾ ਵੀ ਕਣਕ ਤੇ ਬਹੁਤ ਅਸਰ ਪਿਆ।
ਅਸਰ ਪਿਆ ਜੀ।
ਹੋਰ ਵੀ ਕਹਿ ਲਓ ਕਿ ਕੌਮਾਂਤਰੀ ਕੋਈ ਕਾਰਨ ਹੋ ਸਕਦੇ ਆ। ਤਾਂ ਫਿਲਹਾਲ ਜਿਹੜਾ ਪ੍ਰਾਈਵੇਟ ਪਲੇਅਰ ਹੈ, ਕਿਉਂਕਿ ਕਣਕ ਇੱਕ ਇਸ ਤਰ੍ਹਾਂ ਦੀ ਫਸਲ ਆ ਕਿ ਇਕੱਲੀ ਉਹ ਮਤਲਬ ਕਿ ਆਪਣੀ ਰੋਟੀ ਵਾਸਤੇ ਇਸਤੇਮਾਲ ਨਹੀਂ ਹੁੰਦੀ, ਬਹੁਤ ਸਾਰੇ ਪ੍ਰੋਡਕਟਸ ਜਿਹੜੇ ਆ ਉਹਨਾਂ ਦੇ ਵਿੱਚ ਕਣਕ ਪੈਂਦੀ ਆ।
ਪੈਂਦੀ ਹੈ ਬਿਲਕੁਲ, ਵਰਤੀ ਜਾਂਦੀ ਹੈ ਜੀ।
ਇਸ ਕਰਕੇ ਜਿਹੜੇ ਇਸ ਤਰ੍ਹਾਂ ਦੇ ਹੁੰਦੇ ਆ ਵੱਡੇ ਪ੍ਰੋਡਕਟਾਂ ਦੇ ਨਿਰਮਾਤਾ, ਉਹ ਖਰੀਦਦੇ ਆ। ਫਿਰ ਆਪਾਂ ਦੇਖਦੇ ਆ ਕਿ ਅੱਗੇ ਸਿਸਟਮ ਕੀ ਹੁੰਦਾ ਸੀਗਾ ਕਿ ਆਟਾ ਚੱਕੀਆਂ ਦੇ ਥਰੂ ਸਿੱਧਾ ਦੁਕਾਨਾਂ ਤੇ ਸਪਲਾਈ ਹੋ ਗਈ, ਪਰ ਹੁਣ ਬਹੁਤ ਸਾਰੇ ਪ੍ਰੋਡਕਟਾਂ ਦੇ ਵਿੱਚ ਕਣਕ ਜਿਹੜੀ ਪੈਂਦੀ ਹੈ, ਕੰਪਨੀਆਂ ਆਪਦਾ ਆਪਦਾ ਸਟਾਕ ਜਿਹੜਾ ਹੈ ਨਾ ਪਹਿਲਾਂ ਹੀ ਰਿਜ਼ਰਵ ਕਰ ਲੈਣਾ ਚਾਹੁੰਦੀਆਂ ਨੇ ਕਿ ਮੁੜ ਕੇ ਸਾਨੂੰ ਕਣਕ ਕਿਤੇ ਮਹਿੰਗੀ ਨਾ ਲੈਣੀ ਪਵੇ।
ਹੂੰ ਹੂੰ ਜੀ।
ਸੋ ਇਹ ਕਾਰਨ ਹੈ ਕਿ ਪ੍ਰਾਈਵੇਟ ਪਲੇਅਰ ਜਿਹੜਾ ਹੈ ਨਾ ਉਹ ਇਸ ਵੇਲੇ ਖੁੱਲ੍ਹ ਕੇ ਖਰੀਦ ਕਰ ਰਿਹਾ।
ਹੂੰ
ਤੇ ਤੁਸੀਂ ਜਿਵੇਂ ਕਿਹਾ ਕਿ ਬਈ ਦਸ ਰੁਪਏ ਉਹ ਵੱਧ ਦੇ ਰਿਹਾ, ਪਰ ਨਹੀਂ, ਮੈਨੂੰ ਲੱਗਦਾ ਕਿ ਕਈ ਥਾਵਾਂ ਤੇ ਉਹ ਵੱਧ ਹੋਰ ਵੀ ਵੱਧ ਦੇ ਰਿਹਾ।
ਹੂੰ ਦਸ ਰੁਪਏ ਤੋਂ ਵੀ ਵੱਧ ਦੇ ਰਿਹਾ ਜੀ।
ਹਾਂਜੀ, ਮੇਰਾ ਇਹ ਮੰਨਣਾ ਹੈ ਕਿ ਕਿਸਾਨ ਨੂੰ ਕਿਤੇ ਨਾ ਕਿਤੇ ਕਹਿ ਲਓ ਕਿ ਇਸ ਚੀਜ਼ ਤੇ ਆ ਜਾਂਦਾ ਸਕੂਨ ਆ ਜਾਂਦਾ ਕਿ ਇੱਕ ਤੇ ਪੈਸਾ ਐਕਸਟਰਾ ਤੇ ਦੂਜਾ ਕਿ ਖੱਜਲ ਖੁਆਰੀ ਨਹੀਂ ਹੈ।
ਹੂੰ ਬਿਲਕੁਲ।
ਪ੍ਰਾਈਵੇਟ ਪਲੇਅਰ ਨੇ ਤੇ ਤੁਹਾਡੇ ਹੋ ਸਕਦਾ ਕਿ ਘਰੋਂ ਹੀ ਚੱਕ ਲੈਣੀ ਹੋਵੇ ਜਾਂ ਹੋ ਸਕਦਾ ਕਿ ਕੁਝ ਘੰਟਿਆਂ ਦੇ ਵਿੱਚ ਹੀ ਉਹ ਤੁਹਾਨੂੰ ਵਿਹਲਿਆਂ ਕਰ ਦੇਵੇ।
ਹੂੰ ਜੀ।
ਪਰ ਇਹਦੇ ਵਿੱਚ ਹੋ ਕੀ ਰਿਹਾ ਸਾਹਿਬ,
ਹੂੰ
ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਨੇ।
ਕਿ ਐਤਕੀ ਕਣਕ ਬੇਸ਼ੱਕ ਬਹੁਤ ਜ਼ਿਆਦਾ ਹੋਈ ਆ, ਪਰ ਸਰਕਾਰ ਦਾ ਜੋ ਮਾਲੀਆ ਪ੍ਰਾਪਤ ਹੋਏਗਾ ਉਹਦੇ 'ਚ ਹੋ ਸਕਦਾ ਗਿਰਾਵਟ ਹੋਵੇ।
ਜੀ। ਹੂੰ।
ਅਸੀਂ ਅੱਗੇ ਵੀ ਕਿਹਾ ਸੀ, ਅਸੀਂ ਕਹਿੰਦੇ ਹਾਂ ਕਿ ਹਾਲੇ ਵੀ ਧਿਆਨ ਦੇ ਲਓ, ਜਿਹੜੀ ਇਹ ਪ੍ਰਾਈਵੇਟ ਪਲੇਅਰਾਂ ਦੀ ਖਰੀਦ ਹੋ ਰਹੀ ਆ, ਇਹਦੇ ਵਿੱਚ ਕੁਝ ਬੰਦੇ ਸਰਕਾਰ ਦੇ ਹੀ ਕਹਿ ਲਓ, ਉਹ ਕੋਈ ਵੀ ਹੋ ਸਕਦਾ, ਉਹਦੇ 'ਚ ਹੋ ਸਕਦਾ ਕੋਈ ਚੇਅਰਮੈਨ ਹੋਵੇ ਮਾਰਕੀਟ ਕਮੇਟੀ ਦਾ, ਕੋਈ ਫਲਾਣਾ ਲੀਡਰ ਹੋਵੇ ਜਾਂ ਕਹਿ ਲਓ ਫਲਾਣਾ ਜਿਹੜਾ ਅਫਸਰ ਹੋਵੇ।
ਹੂੰ। ਜੀ। ਹੂੰ। ਹੂੰ।
ਉਹ ਕੀ ਕਰ ਰਹੇ ਆ ਕਿ ਪ੍ਰਾਈਵੇਟ ਪਲੇਅਰ ਨੂੰ, ਜਿਵੇਂ ਹੁਣ ਮੰਡੀ ਯਾਰਡ 'ਚ ਆਇਆ, ਉਹ ਮੰਡੀ ਯਾਰਡ 'ਚ ਤੁਹਾਡੀ ਉਹਨੇ ਢੇਰੀ ਖਰੀਦੀ ਆ, ਤਾਂ ਮੰਡੀ ਯਾਰਡ ਦੇ ਵਿੱਚ ਉਹ ਆਏਗਾ ਤਾਂ ਉਹਨੂੰ ਤੇ ਤਰ੍ਹਾਂ ਤਰ੍ਹਾਂ ਦੇ ਟੈਕਸ ਪੇ ਕਰਨੇ ਪੈਣਗੇ।
ਹੂੰ। ਜੀ। ਹੂੰ। ਬਿਲਕੁਲ।
ਠੀਕ ਹੈ ਜੀ।
ਹੂੰ।
ਜੇ ਉਹ ਕੁੰਡੀ ਲਾ ਗਿਆ, ਮਤਲਬ ਕਿ ਉਹਨੇ ਕੁਝ ਕਿਸਾਨ ਨੂੰ ਥੋੜੇ ਪੈਸੇ ਵੱਧ ਦਿੱਤੇ, ਕਿਸਾਨ ਖੁਸ਼ ਹੋ ਗਿਆ, ਕਿਸਾਨ ਨੇ ਆਪਣਾ ਬਈ ਪ੍ਰੋਡਕਟ ਵੇਚਣਾ ਤੇ ਪੈਸੇ ਜੇਬ 'ਚ ਪਾਉਣੇ, ਚੱਲ ਘਰੇ।
ਹੂੰ। ਜੀ। ਬਿਲਕੁਲ।
ਪਰ ਗੱਲ ਇਹ ਆ ਕਿ ਕੁਝ ਪੈਸੇ ਉਹ ਪ੍ਰਾਈਵੇਟ ਪਲੇਅਰ ਜਿਹੜੇ ਆ ਉਹ ਖਵਾ ਰਹੇ ਇਹਨਾਂ ਨੂੰ, ਖਵਾ ਰਹੇ, ਤੇ ਜਿਹਦੇ ਕਰਕੇ ਮੋਟਾ ਟੈਕਸ, ਮੋਟਾ ਧਨ ਜਿਹੜਾ ਬਚਾਇਆ ਜਾ ਰਿਹਾ।
ਹੂੰ। ਹੂੰ। ਬਚ ਜਾਂਦਾ ਹੈ ਜੀ।
ਇਹ ਆਪਣੇ ਮਲੋਟ ਚੋਂ ਵੀ ਕੁਝ ਖਬਰਾਂ ਜਿਹੜੀਆਂ ਇਸ ਤਰ੍ਹਾਂ ਦੀਆਂ ਚੱਲ ਰਹੀਆਂ, ਮੈਂ ਕੋਈ ਪੁਸ਼ਟੀ ਨਹੀਂ ਕਰ ਸਕਦਾ ਕਿਉਂਕਿ ਆਪਣੇ ਕੋਲ ਕੋਈ ਦਸਤਾਵੇਜ਼ ਨਹੀਂ ਹੈ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ ਹੈ, ਪਰ ਚਰਚਾਵਾਂ ਇੱਥੇ ਸੁਣੀਆਂ ਨੇ, ਮੈਂ ਆਵਾਜ਼ ਸੁਣੀ ਹੈ।
ਹੂੰ। ਜੀ। ਉਹ ਬਾਈਪਾਸ ਹੀ ਹੋ ਜਾਂਦਾ ਕੰਮ, ਬਾਹਰੋਂ ਬਾਹਰੋਂ ਖਰੀਦਿਆ ਜਾਂਦਾ।
ਹਾਂਜੀ, ਬਾਈਪਾਸ ਵੀ ਮਤਲਬ ਕਿ ਇਸ ਤਰ੍ਹਾਂ ਕਣਕ ਜਿਹੜੀ ਉਹ ਜਾ ਰਹੀ ਆ।
ਜੀ।
ਹੁੰਦਾ ਤੇ ਹਰੇਕ ਸਾਲ ਹੀ ਇਸ ਤਰ੍ਹਾਂ, ਤੁਹਾਨੂੰ ਪਤਾ ਹੀ ਆ, ਇਹਨਾਂ ਚੀਜ਼ਾਂ ਨੂੰ ਰੋਕਣਾ ਬਹੁਤ ਔਖਾ ਹੈ, ਔਖਾ ਹੈ।
ਹੂੰ। ਹੂੰ।
ਪਰ ਇਹ ਸਾਰਾ ਕੁਝ ਜਿਹੜਾ ਹੈ ਨਾ, ਸਰਕਾਰ ਨੂੰ ਘਟਾਉਣਾ ਤਾਂ ਘੱਟੋ ਘੱਟ ਚਾਹੀਦਾ ਹੈ ਨਾ, ਕਿ ਜੇ ਵੱਡੇ ਪੱਧਰ ਤੇ ਇਹ ਸਾਰਾ ਕੁਝ ਕਹਿ ਲਓ ਕਿ ਚੱਲ ਗਿਆ ਤਾਂ ਫਿਰ ਤੇ ਭਾਈ ਟੈਕਸ ਤੁਹਾਡਾ ਆਪਣੇ ਆਪ ਹੀ ਘਟੇਗਾ, ਮਾਲੀਆ ਤੁਹਾਡਾ ਆਪਣੇ ਆਪ ਹੀ ਡਿੱਗੇਗਾ।
ਹੂੰ। ਜੀ। ਬਿਲਕੁਲ। ਹੂੰ।
ਤੇ ਇਹਦੇ 'ਚ ਕੀ ਹੋ ਰਿਹਾ ਕਿ ਉਹ ਜਿਹੜੇ ਹੈਗੇ ਨੇ ਕੁਝ ਕਹਿ ਲਓ ਗਡਾਉਣ ਜਾਂ ਕੁਝ, ਉਹ ਸਿੱਧਾ ਬਾਈਪਾਸ ਹੀ ਕਣਕ ਲਾ ਰਹੇ ਆ।
ਘਟੇਗਾ ਬਿਲਕੁਲ। ਹੂੰ। ਜੀ।
ਯਾਨੀ ਸਰਕਾਰ ਨੂੰ ਜੋ ਮਾਰਕੀਟ ਫੀਸ ਦੇਣੀ ਆ ਜਾਂ ਕੋਈ ਵੀ ਲਾ ਲਓ ਆਰ ਡੀ ਐਫ ਵਗੈਰਾ ਕੁਝ ਵੀ ਆ, ਕਿ ਉਹ ਥੋੜਾ ਜਿਹਾ ਨਜ਼ਰਾਨਾ ਦਿੱਤਾ, ਫਰਜ਼ ਕਰੋ ਕੋਈ ਲੀਡਰ ਹੈ ਜਾਂ ਕੋਈ ਅਫਸਰ ਹੈ, ਕੋਈ ਵੀ ਹੈ, ਹਾਂਜੀ, ਉਹਨੂੰ ਥੋੜਾ ਜਿਹਾ ਨਜ਼ਰਾਨਾ ਦਿੱਤਾ ਬਿਲਕੁਲ ਕਿ ਲੋੜ ਹੀ ਨਹੀਂ ਤੁਹਾਨੂੰ, ਤੁਸੀਂ ਸਿੱਧੀ ਬਾਈਪਾਸ ਕਣਕ ਲਾਉਂਦੇ ਹੋ।
ਹੂੰ। ਉਹ ਸਮਝ ਗਏ ਆਪਾਂ, ਉਸ ਮੰਨ ਲਓ ਵੀ ਸਰਕਾਰ ਤੱਕ ਪਹੁੰਚਦੀ ਨਹੀਂ ਚੀਜ਼। ਹੂੰ। ਹੂੰ।
ਤੇ ਇਹ ਆ ਕਿ ਚੈਕਿੰਗ ਕਰੋ। ਮਲੋਟ ਚੋਂ ਵੀ ਸ਼ਿਕਾਇਤਾਂ ਆ ਰਹੀਆਂ, ਅਸੀਂ ਲੋਕਲ ਮਤਲਬ ਕਿ ਕੁਝ ਬੰਦਿਆਂ ਦੇ ਜ਼ੁਬਾਨੀ ਸੁਣਿਆ ਜਿਹੜੇ ਕਿ ਖਰੀਦੋ ਫਰੋਖਤ ਦੇ ਨਾਲ ਤਾਲੁਕ ਰੱਖਦੇ ਆ।
ਜੀ।
ਤਾਂ ਇਹ ਕਿਉਂਕਿ ਟੈਕਸ ਜਾਂ ਜਿਹੜੇ ਇਹ ਮਾਲੀਆ ਪ੍ਰਾਪਤੀ ਆ ਉਹ ਆਪਣਾ ਸਾਰੇ ਲੋਕਾਂ ਦਾ ਹੀ ਆ ਨਾ, ਤੇ ਲੋਕਾਂ ਦੇ ਭਲੇ ਤੇ ਲੱਗਣਾ, ਇਸ ਕਰਕੇ ਸਾਰਿਆਂ ਨੂੰ ਚੁਕੰਨੇ ਹੋ ਕੇ ਰਹਿਣ ਦੀ ਲੋੜ ਆ।
ਜੀ। ਲੋਕਾਂ ਦਾ ਹੀ ਹੈ ਬਿਲਕੁਲ। ਹੂੰ।
ਤਾਂ ਪ੍ਰਾਈਵੇਟ ਪਲੇਅਰ ਜਿਹੜੇ ਆ ਉਹ ਬਾਈ ਠੀਕ ਹੈ ਖਰੀਦ ਕਰ ਰਹੇ ਆ, ਚਲੋ ਚਾਰ ਪੈਸੇ ਵੱਧ ਦੇ ਰਹੇ ਆ, ਪਰ ਜੋ ਕਾਇਦੇ ਦੇ ਮੁਤਾਬਕ ਹੈ ਨਾ, ਕਾਇਦੇ ਮੇਂ ਰਹੋਗੇ ਤਾਂ ਮੁੰਨਾ ਫਾਇਦੇ ਮੇਂ ਰਹੋਗੇ।
ਜੀ। ਜੀ। ਫਾਇਦੇ ਮੇਂ ਰਹੋ ਬਿਲਕੁਲ।
ਤਾਂ ਗੱਲ ਇਹ ਆ ਕਿ ਕਾਇਦੇ ਦੇ ਮੁਤਾਬਕ ਜੋ ਟੈਕਸ ਬਣਦਾ ਹੈ ਉਹਦੀ ਲੁੱਟ ਵੀ ਤੇ ਨਹੀਂ ਨਾ ਹੋਣੀ ਚਾਹੀਦੀ।
ਹੂੰ। ਜੀ ਜੀ ਬਿਲਕੁਲ ਮਿੰਟੂ ਜੀ। ਮਿੱਤਰ ਦੱਸ ਰਹੇ ਨੇ, ਸ਼ਾਇਦ ਸੱਚੀ ਮੈਂ ਤੇ ਪਿੱਛੇ ਰਹਿ ਗਿਆ ਬਹੁਤ। ਇਹ ਮਿੱਤਰ ਇੱਕ ਦੱਸ ਰਹੇ ਨੇ ਕਿ ਪੰਦਰਾਂ ਰੁਪਏ ਵੱਧ ਦੇ ਰਹੇ ਨੇ, ਔਰ ਇੱਕ ਮਿੱਤਰ ਦੇ ਇੱਥੇ ਦੱਸ ਰਹੇ ਨੇ ਜੀ ਬਠਿੰਡੇ ਵਾਲਾ ਜੀ, ਇਹ ਕਹਿੰਦੇ ਦਸ ਨਹੀਂ ਜੀ ਅੱਸੀ ਤੋਂ ਸੌ ਰੁਪਏ ਵੱਧ ਦੇ ਰਹੇ ਜੀ।
ਮੈਂ ਤਾਂ ਉਹੀ ਕਹਿ ਰਿਹਾ ਜੀ, ਬਿਲਕੁਲ ਦੇ ਰਹੇ ਨੇ, ਕਿਉਂਕਿ ਉਹਨਾਂ ਨੂੰ ਫਾਇਦਾ ਹੈ, ਇਹਨਾਂ ਚੀਜ਼ਾਂ ਦਾ ਫਾਇਦਾ ਹੈ।
ਹੂੰ। ਬਿਲਕੁਲ, ਉਹ ਸੌ ਰੁਪਇਆ ਦੇ ਕੇ ਵੀ ਚਲੋ ਉਧਰੋਂ ਬਚਦਾ ਤੇ।
ਸੌ ਦੇ ਕੇ ਸੌ ਦੇ ਕੇ ਸਰ ਫਿਰ ਜੇ ਤਿੰਨ ਸੌ, ਕਿਉਂਕਿ ਸਿੱਧਾ ਹਿਸਾਬ ਆ, ਇੱਕ ਛੋਟੀ ਜੀ ਮਤਲਬ ਕਿ ਇੱਕ ਮਿਸਾਲ ਦਿੱਤੀ ਜਾਂਦੀ ਹੈ ਕਿ ਪੰਜੀ ਸੌ ਨੂੰ ਜੇ ਕਣਕ ਆ, ਪੰਜੀ ਸੌ ਨੂੰ ਜੇ ਪੱਚੀ ਸੌ ਨੂੰ ਯਾਨੀ ਐਮ ਐਸ ਪੀ ਆ, ਤਾਂ ਉਹਦੇ 'ਚ ਜੇ ਸਾਰੇ ਟੈਕਸ ਤੇ ਜੋ ਸਰਕਾਰ ਨੇ ਅਦਾ ਕਰਨਾ ਹੈ, ਆੜ੍ਹਤੀ ਤੋਂ ਲੈ ਕੇ ਲੇਬਰਰ ਤੱਕ ਜੋ ਵੀ ਆਉਣਾ ਹੈ, ਉਹ ਪੰਜ ਸੌ ਰੁਪਏ ਮੰਨ ਕੇ ਚੱਲੋ ਕਿ ਸਾਰਾ ਕੁਝ ਕਰ ਕਰਾ ਕੇ ਸਰਕਾਰ ਨੂੰ ਜਿਹੜੀ ਉਹ ਕਣਕ ਆ ਉਹ ਤਿੰਨ ਹਜ਼ਾਰ ਨੂੰ ਪੈਂਦੀ ਆ।
ਹੂੰ। ਜੀ। ਹੂੰ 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 ਜੀ। ਤਿੰਨ ਹਜ਼ਾਰ ਨੂੰ ਪੈਂਦੀ ਹੈ ਜੀ।
ਤੇ ਇਹਦਾ ਮਤਲਬ ਹੈ ਕਿ ਜੇ ਉਹ ਸੌ ਖਰਚ ਕਰ ਰਿਹਾ, ਅੱਸੀ ਖਰਚ ਕਰ ਰਿਹਾ, ਤਾਂ ਕਰਕੇ ਮੈਂ ਤੁਹਾਡੇ ਨਾਲ ਅਸਹਿਮਤ ਸੀਗਾ ਕਿ ਦਸ ਪੰਦਰਾਂ ਤਾਂ ਬਹੁਤ ਮਾਮੂਲੀ ਰਕਮ ਹੈ, ਕਿ ਉਹ ਸੌ ਪੰਜਾਹ ਵੀ ਜੇ ਖਰਚ ਕਰ ਰਿਹਾ ਤੇ ਜੇ ਉਹ ਟੈਕਸ ਬਚਾ ਰਿਹਾ ਤਾਂ ਚਾਰ ਸੌ ਚ ਫਾਇਦਾ ਉਹਨੂੰ, ਚਾਰ ਸੌ ਚ ਉਹ ਫਾਇਦਾ ਖੱਟ ਰਿਹਾ ਜੀ, ਚਾਰ ਸੌ ਪੰਜ ਸੌ ਦੇ ਉਹ ਫਾਇਦੇ ਚ ਵਾਧੇ ਚ ਆ।
ਹੂੰ ਜੀ ਜੀ। ਹੂੰ ਬਹੁਤ ਬਹੁਤ ਬਹੁਤ। ਹੂੰ ਜੀ ਬਿਲਕੁਲ ਮਿੰਟੂ ਜੀ। ਖੈਰ ਚਲੋ ਬਈ ਇਹ ਚੀਜ਼ਾਂ ਹੌਲੀ ਹੌਲੀ ਸਾਹਮਣੇ ਆ ਰਹੀਆਂ ਨੇ ਤੇ ਪਰ ਮੌਕਾ ਵੀ ਹੈ ਹੁਣ ਇਹਨਾਂ ਨੂੰ ਸੰਭਾਲਣ ਦਾ, ਕਿਉਂਕਿ ਆਪਣਾ ਵੀ ਫਾਇਦਾ ਤੇ ਲੋਕਾਂ ਦਾ ਵੀ ਫਾਇਦਾ ਤੇ ਬਾਕੀ ਸਰਕਾਰ ਦਾ ਭਈ ਘੁੰਮ ਘੁਮਾ ਕੇ ਪੈਸਾ ਆਉਣਾ ਆਪਣੇ ਕੋਲ ਹੀ ਹੁੰਦਾ ਫਿਰ ਉਹ। ਖੈਰ ਮਿੰਟੂ ਜੀ, ਥੋੜ੍ਹਾ ਜਿਹਾ ਆਪਾਂ ਸਰਕਾਰ ਦੀ ਗੱਲ ਕਰ ਲਈਏ, ਕਿਉਂਕਿ ਯੂ ਟਰਨ ਦੀ ਗੱਲ ਵਾਹਵਾ ਦਿਨਾਂ ਤੋਂ ਹੋਈ ਨਹੀਂ ਸੀ ਕੋਈ। ਤੇ
ਆਹ ਦੇਖੋ ਗੁਰਸੇਵਕ ਸਿੰਘ ਜੀ ਕਹਿ ਰਹੇ ਨੇ ਕਿ ਬਈ ਜੇ ਕਰ ਰਹੇ ਨੇ, ਪਰਚੇਸ ਕਰ ਰਹੇ ਨੇ, ਤਾਂ ਅਸੀਂ ਪਰਚੇਜ਼ਰ ਨੂੰ ਕੀ ਕਹਿ ਰਹੇ ਹਾਂ?
ਜੀ। ਹੂੰ
ਅਸੀਂ ਤਾਂ ਕੁਛ ਨਹੀਂ ਕਿਹਾ ਉਹਨਾਂ ਨੂੰ, ਕੋਈ ਮੰਦਾ ਬੋਲਿਆ? ਅਸੀਂ ਕਿਹਾ ਵੀ ਬੰਦ ਕਰ ਦਿਓ ਕਿਤੇ। ਅਸੀਂ ਕਹਿ ਰਹੇ ਹਾਂ ਕਿ ਕਾਇਦੇ 'ਚ ਹੋਣਾ ਚਾਹੀਦਾ ਨਾ, ਚੋਰੀ ਨਹੀਂ ਹੋਣੀ ਚਾਹੀਦੀ।
ਹੂੰ
ਟੈਕਸ ਚੋਰੀ ਨਹੀਂ ਕਿ ਤੁਸੀਂ ਟੈਕਸ ਚੋਰੀ ਨਾਲ ਸਹਿਮਤ ਹੋ।
ਜੀ।
ਅਸੀਂ ਕਹਿ ਰਹੇ ਕਿ ਠੀਕ ਆ, ਉਹ ਇੱਥੇ ਬਿਜ਼ਨਸ ਕਰਨ ਜਾਂ ਇੱਥੋਂ ਕਣਕ ਲੈ ਕੇ ਆਪਦਾ, ਜ਼ਰੂਰੀ ਤਾਂ ਨਹੀਂ ਸਾਰੇ ਇੱਥੇ ਬਿਸਕੁਟ ਤੋਂ ਲੈ ਕੇ ਸਾਰਾ ਕੁਝ ਇੱਥੇ ਪੰਜਾਬ 'ਚ ਬਣਾਉਂਦੇ ਹੋਣਗੇ, ਉਹ ਕਣਕ ਖਰੀਦਦੇ ਆ।
ਹੂੰ ਬਾਹਰ ਵੀ ਜਾਂਦਾ ਜੀ।
ਇਹ ਨਹੀਂ ਕਿ ਸਾਰਿਆਂ ਨੇ ਇੱਥੇ ਯੂਨਿਟਾਂ ਇੱਥੇ ਲਾ ਰੱਖੀਆਂ ਹੋਣਗੀਆਂ, ਪਹਿਲੀ ਗੱਲ ਤੇ।
ਹੂੰ
ਦੂਜੀ ਗੱਲ ਸਾਹਿਬ ਇਹ ਆ ਕਿ ਅਸੀਂ ਇਹ ਥੋੜ੍ਹੀ ਕਹਿ ਰਹੇ ਕਿ ਉਹਨਾਂ ਨੂੰ ਭਜਾ ਦਿਓ ਇੱਥੋਂ। ਇਹ ਆ ਕਿ ਕਾਇਦੇ ਦੇ ਮੁਤਾਬਕ ਜਦੋਂ ਸਰਕਾਰ ਖਰੀਦਣ ਤੇ ਉਹ ਸਾਰਾ ਕੁਝ ਦਿੰਦੀ ਆ, ਜੇ ਖੁਦ ਸਰਕਾਰ ਖਰੀਦਦੀ ਹੈ, ਐਫ ਸੀ ਆਈ ਖਰੀਦਦੀ ਹੈ, ਤਾਂ ਉਹ ਇੱਕ ਨਿਸ਼ਚਿਤ ਟੈਕਸ ਅਦਾ ਕਰਦੀ ਹੈ, ਸਾਰਾ ਕੁਝ ਕਰਦੀ ਹੈ।
ਜੀ ਬਿਲਕੁਲ। ਹੂੰ ਜੀ।
ਕਿਉਂ ਕਿਉਂ ਇਹ ਸਾਡੀ ਭੂਆ ਦੇ ਪੁੱਤ ਆ, ਇਹਨਾਂ ਨੂੰ ਕਾਹਦੀ ਛੋਟ ਵੀ, ਇਹ ਤਾਂ ਚੋਰੀ ਕਰ ਰਹੇ ਨੇ।
ਹੂੰ ਹਾਂ ਬਿਲਕੁਲ। ਜੀ ਜੀ।
ਸੋ ਸਾਡਾ ਸਾਡਾ ਬਾਜ਼ਾਰ ਹੈ, ਉਹ ਸਾਡੇ ਬਾਜ਼ਾਰ ਚੋਂ ਸਮਾਨ ਖਰੀਦਣ, ਜੀ ਸਦਕੇ ਖਰੀਦਣ, ਪਰ ਚੋਰੀ ਨਹੀਂ, ਕਿਉਂਕਿ ਚੋਰੀ ਸਾਡੀ ਹੈ ਜੀ, ਉਹ ਸਾਡੇ ਪੈਸੇ।
ਬਿਲਕੁਲ, ਜੋ ਨਿਯਮ ਦੇ ਹਿਸਾਬ ਨਾਲ ਜਿਹੜਾ। ਹੂੰ ਹਾਂ ਜੀ ਬਿਲਕੁਲ ਬਿਲਕੁਲ।